ਸੁਰੂਆਤ ਦੇ ਵਿੱਚ ਬਨੂੜ ਦੇ ਵਿੱਚ ਸਬਤ ਤਸੀਲ ਜਿਹੜੀ ਬਨੂੜ ਜੋ ਤਸੀਲ ਮਹਾਲੀ ਦੇ ਵਿੱਚ ਸੀਗੀ ਸਬਹੁਤ ਲੰਬੇ ਸਮੇਂ ਤੋਂ ਲੋਕਾਂ ਦੀਆਂ ਪ੍ਰੋਬਲਮਾਂ ਲੋਕਾਂ ਦੀਆਂ ਕੰਪਲੇਟਾਂ ਕਿ ਕੰਮ ਨੂੰ ਜਿਹੜਾ ਸਹੀ ਤਰੀਕੇ ਨਾਲ ਨਹੀਂ ਕੀਤਾ ਜਾ ਰਿਹਾ ਤਸੀਲ ਛੋਟੀ ਹੈ ਪ੍ਰੋਬਲਮ ਆ ਰਹੀਆਂ ਉਹਨੂੰ ਤਸੀਲ ਦੇ ਵਿੱਚ ਅੱਜ ਜਿਹੜਾ ਮੰਤਰੀ ਮੰਡਲ ਦੇ ਵਿੱਚ ਉਹਨੂੰ ਅਪਗ੍ਰੇਡ ਕਰਕੇ ਵੱਡਾ ਫੈਸਲਾ ਲਿਆ ਗਿਆ ਜਿਸ ਦੇ ਵਿੱਚ ਤਸੀਲ ਵਿੱਚ ਦੋ ਕਨਗੋ ਸਰਕਲ 14 ਪਟਵਾਰ ਸਰਕਲ ਅਤੇ 40 ਪਿੰਡ ਸਭਨ ਹੋਣਗੇ ਕਿਆਲੀ ਪਿੰਡਾਂ ਦੀ ਜਿਹੜੀ ਬਹੁਤ ਵੱਡੀ ਪ੍ਰੋਬਲਮ ਸੀ ਉਹਨੂੰ ਅੱਜ ਕੈਬਨਟ ਦੇ ਵਿੱਚ ਇਹ ਤਸਵੀਰ ਬਨੂਰ ਨੂੰ ਅਪਗ੍ਰੇਡ ਕਰਕੇ ਉਹਦਾ ਜਿਹੜਾ ਹੱਲ ਕੀਤਾ ਗਿਆ ਉਸ ਤੋਂ ਇਸ ਤੇ ਨਾਲ ਹੀ ਹੁਸ਼ਿਆਰਪੁਰ ਡਿਸਟ੍ਰਿਕਟ ਹਾਂਜੀ ਹਾਂਜੀ ਉਸ ਤੇ ਨਾਲ ਹੀ ਹੁਸ਼ਿਆਰਪੁਰ ਡਿਸਟ੍ਰਿਕਟ ਵਿੱਚ ਤਹਿਸੀਲ ਹਰਿਆਣਾ ਨੂੰ ਜਿਹੜਾ ਸਰਪੱਖੀ ਫੈਸਲਾ ਲਿਆ ਗਿਆ ਜਿਸ ਦੇ ਸਬ ਤਹਿਸੀਲ ਵਿੱਚ ਦੋ ਕਨਗੋ 12 ਪਟਵਾਰ 50 ਪਿੰਡ ਸਾਮਲ ਕੀਤੇ ਗਏ ਜੋ ਸਬਸਿਰ ਪੁੰਗਾ ਸੀਗੀ ਪੰਨਾ ਤੰਗ ਸੜਕਾਂ ਮੌਸਮੀ ਮੌਸਮੀ ਨਾਲਿਆ ਤੇ ਜੰਗਲੀ ਇਲਾਕਿਆਂ ਵਾਲਾ ਖੇਤਰ ਸੀਗਾ ਇਹ ਸਾਰਾ 50 ਪਿੰਡਾਂ ਦੇ ਜਿਹੜੇ ਲੋਕ ਸੀ ਉਹਨਾਂ ਨੂੰ ਰੋਜ਼ਾਨਾ ਹੀ ਜਿਹੜੀਆਂ ਪ੍ਰੋਬਲਮ ਆਉਂਦੀ ਸੀ ਪੁੰਗੇ ਜਾਣ ਦੇ ਵਿੱਚ ਸੋ ਇਹ ਅੱਜ ਕੈਬਨਟ ਦੇ ਵਿੱਚ ਤਹਿਸੀਲ ਹਰਿਆਣਾ ਜਿਹੜਾ ਬਣਾਉਣ ਦਾ ਜਿਹੜਾ ਸਿਰਫ ਅਕੀਲਾ ਫੈਲਾ ਲਿਆ ਗਿਆ ਤਾਂ ਜੋ 50 ਪਿੰਡਾਂ ਦੇ 12 ਪਟਵਾਰ ਸਰਕਲ 2 ਕਨਗੋ ਸਰਕਲ ਜਿਹੜਾ ਉੱਥੇ ਅੱਜ ਮਨਜ਼ੂਰੀ ਮਿਲੀ ਆ ਸੋ ਬਹੁਤ ਸਾਰੀਆਂ ਇਹੋ ਜਿਹੀਆਂ ਪ੍ਰੋਬਲਮਾਂ ਜਿਹੜੀਆਂ ਤਹਿਸੀਲਾਂ ਦੇ ਵਿੱਚ ਆਉਂਦੀਆਂ ਸੀ ਉਹ ਜ਼ਿਆਦਾ ਤਹਿਸੀਲ ਅਪਗ੍ਰੇਡ ਕਰਕੇ ਤਹਿਸੀਲ ਦਾ ਤਹਿਸੀਲਾਂ ਨਵੀਆਂ ਬਣਾ ਕੇ ਲੋਕਾਂ ਦੀ ਸਮੱਸਿਆਵਾਂ ਨੂੰ ਹੱਲ ਕਰਦੇ ਹੋਏ ਆ ਜਿਹੜੇ ਕੈਬਨਿਟ ਦੇ ਵਿੱਚ ਵੱਡੇ ਫੈਸਲੇ ਮੁੱਖ ਮੰਤਰੀ ਸਰਵਾਰਪਾਲ ਸਿੰਘ ਮਾਨ ਜੀ ਨੇ ਜਿਹੜੇ ਪੂਰੀ ਕੈਬਨਿਟ ਨੇ ਦਿੱਤੇ ਆ ਇਹ ਪੁੰਗਰ ਨਹੀਂ ਹਰਿਆਣਾ ਪੁੰਗੇ ਪਹਿਲਾਂ ਸੀਗੀ ਹੁਣ ਹਰਿਆਣਾ ਬਣਾਈ ਵਕਫਾ ਖ ਮਾਲ ਠਾਟੀਆਂ ਕੋਲ ਲੰਬੇ ਤੋਂ ਅਦਾਲਤੀ ਮਾਮਲਿਆਂ ਦੇ ਨਿਪਟਾਰੇ ਤੇਜ਼ੀ ਨਾਲ ਕਰਨ ਲਈ ਮంత్రి ਪੱਠੀ ਕੋ ਮਾਲਿਆ 1487 ਵਿਟ ਮੁੱਖ ਸੋਧਾ ਦਾ ਪ੍ਰਸਤਾਵ ਮਨਜ਼ੂਰ ਕੀਤਾ ਗਿਆ ਇਹ ਸੋਧਾ ਧਿਰਾਂ ਦੇ ਸਮੇਂ ਦੀ ਬਰਬਾਦੀ ਅਤੇ ਬਲੋੜੀ ਪ੍ਰਸ਼ਾਸਨ ਨੂੰ ਰੋਕਣ ਲਈ ਰੋਕਣ ਵਿੱਚ ਮਦਦ ਕਰਨਗੀਆਂ ਇਸ ਤੋਂ ਇਲਾਵਾ ਇਹ ਸੋਧਾ ਆਮ ਜਨਤਾ ਦੀ ਸਹੂਲਤ ਲਈ ਜਿਹੜਾ ਕੰਪਿਊਟਰਾਈਜ਼ ਰਿਕਾਰਡ ਰੱਖਣ ਵਿੱਚ ਸਹਾਇੀ ਹੋਣਗੇ ਇਹਦੇ ਨਾਲ ਹੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੀ ਪਾਲਿਸੀ ਬਣਾਈ ਗਈ ਸੀ ਪੰਜਾਬ ਇਸ ਸਵਾਮਿਤਾ ਮੇਰਾ ਘਰ ਮੇਰਾ ਨਾਮ ਸਕੀਮ ਨੂੰ ਤੇਜ਼ੀ ਨਾਲ ਲਾਗੂ ਕਰਨ ਲਈ ਮੰਤਰੀ ਮੰਡਲ ਵੱਲੋਂ ਅੱਜ ਪੰਜਾਬ ਆਬਾਦੀ ਦੇ ਰਿਕਾਰਡ ਅਫਰਾਈਟ ਐਕਟ 2021 ਮਹੱਤਵਪੂਰਨ ਸੋਧਾਂ ਦਾ ਪਸਤਾ ਮਨਜ਼ੂਰ ਕੀਤਾ ਗਿਆ ਇਹ ਸੋਧਾਂ ਇਸ ਸਕੀਮ ਅਧੀਨ ਵੱਖ-ਵੱਖ ਸੀਮਾਵਾਂ ਨੂੰ ਘਟਾ ਕੇ ਯਕੀਨੀ ਬਣਾਉਣਗੀਆਂ ਕਿ ਨਾਗਰਿਕਾਂ ਨੂੰ ਸਮੇਂ ਸਿਰ ਉਹਨਾਂ ਦੇ ਪ੍ਰੋਪਰਟੀ ਕਾਰਡ ਮਿਲ ਸਕਣ ਜਿਸ ਨਾਲ ਜਾਇਦਾਦ ਦੇ ਰਿਕਾਰਡ ਵਿੱਚ ਸੁਧਾਰ ਹੋਵੇਗਾ ਝਗੜੇ ਘਟਣਗੇ ਰਹਿਸੀ ਜਾਇਦਾਦਾਂ ਦੀਆਂ ਕੀਮਤਾਂ ਵਿੱਚ ਵਾਧਾ ਹੋਣਗੇ ਲੋਕਾਂ ਨੂੰ ਬੈਂਕ ਲੋਨ ਮਿਲਗੇ ਇਹਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਾਂ ਹਨ ਨਰੀ ਪ੍ਰੋਮਾ ਨੂੰ ਆਉਂਦੀਆਂ ਸੀ ਜਿਹੜੇ ਇਹ ਮੇਰਾ ਘਰ ਮੇਰੇ ਨਾਮ ਦਾ ਜਿਹੜਾ ਕਾਰਡ ਬਣ ਜਾ ਰਿਹਾ ਇਹਦੇ ਵਿੱਚ ਕੋਈ ਕਿਤੇ ਵੀ ਰਵੇ ਉਹਦਾ ਜਿਹੜਾ ਘਰ ਉਹਦੇ ਨਾਮ ਤੇ ਹੋਊਗਾ ਉਹਦੀਆਂ ਰਿਸ਼ਤੀਆਂ ਹੋ ਸਕਣਗੀਆਂ ਉਸ ਤੇ ਨਾਲ ਬੈਂਕ ਲੋਨ ਮਿਲ ਸਕਣਗੇ ਜਿਹੜਾ ਉਹਨਾਂ ਦਾ ਜਿਹੜਾ ਰੋਟੀ ਕਾਰਡ ਆ ਜਿਹੜਾ ਉਹ ਬਹੁਤ ਜਲਦੀ ਉਹਨੂੰ ਦੇਣ ਜਾ ਰਹੇ ਸੋ ਮੁੱਖ ਮੰਤਰੀ ਸਰਦਾਰ ਪ੍ਰਗੋਸ਼ ਸਿੰਘ ਮਾਨ ਜੀ ਦੀ ਸਰਕਾਰ ਹਮੇਸ਼ਾ ਹੀ ਲੋਕਾਂ ਦੀਆਂ ਸਵਾਵਾਂ ਦੇ ਲਈ ਸਵਾਵਾਂ ਦੇ ਲਈ ਜਿਹੜੀਆਂ ਸਮਾਵਾਂ ਤੇ ਵਿੱਚ ਪ੍ਰੇਸ਼ਾਨੀ ਹੁੰਦੀ ਸੀ ਉਹਨੂੰ ਆਸਾਨ ਤਰੀਕੇ ਨਾਲ ਕਰਨ ਦੇ ਲਈ ਕਿਉਂਕਿ ਸਭ ਤੋਂ ਜ਼ਿਆਦਾ ਪਿੰਡਾਂ ਦੇ ਵਿੱਚ ਜਿਹੜੀਆਂ ਪ੍ਰੇਸ਼ਾਨੀਆਂ ਸੀ ਕਿ ਜਿੱਦਾਂ ਹਿਸ਼ਾਰਪੁਰ ਦੀ ਦੱਸਿਆ ਗਿਆ ਕਿ ਉਹਨਾਂ ਨੂੰ ਤਹਿਸੀਲ ਜਾਣ ਦੀ ਬਨੂਰ ਉੱਥੇ ਜਾਣਾ ਪੈਂਦਾ ਸੀਗਾ ਪੁੰਗੇ ਤੇ ਉਹਨਾਂ ਨੂੰ ਨੇੜੇ ਤਹਿਸੀਲ ਹਰਿਆਣੇ ਬਣਾ ਦਿੱਤੀ ਗਈ ਫਿਰ ਉਸ ਤੋਂ ਬਨੂਰ ਦੇ ਵਿੱਚ ਤਹਿਸੀਲ ਨੂੰ ਅਪਗ੍ਰੇਡ ਕੀਤਾ ਗਿਆ ਤਾਂ ਜੋ ਲੋਕਾਂ ਨੂੰ ਜਿਹੜੀਆਂ ਰਿਸ਼ਤੀਆਂ ਵੇਲੇ ਆਪਣੇ ਇੰਤਕਾਲਾਂ ਵੇਲੇ ਪ੍ਰੋਬਲਮਾਂ ਜਿਹੜੀਆਂ ਜੁੜੀਆਂ ਪਟਵਾਰੀ ਦਫ਼ਤਰਾਂ ਦੇ ਵਿੱਚ ਜਾਂ ਕਾਨੂੰਗੋਪ ਨਹੀਂ ਮਿਲਦੇ ਸੀ ਜਦੋਂ ਇਹ ਅਪਗ੍ਰੇਡ ਹੁੰਦੀਆਂ ਸੋ ਇਹਨਾਂ ਲੋਕਾਂ ਨੂੰ ਸਾਰੀਆਂ ਸਹੂਲਤਾਂ ਬਹੁਤ ਆਸਾਨੀ ਨਾਲ ਆਰਾਮ ਦੇਕ ਮਿਲਦੀਆਂ ਕਿਉਂਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਪਹਿਲੇ ਦਿਨ ਤੋਂ ਹੀ ਇਹ ਹੀ ਸੋਚ ਹੈ ਕਿ ਪੰਜਾਬ ਦੀ ਤਰੱਕੀ ਪੰਜਾਬ ਦਾ ਵਿਕਾਸ ਤੇ ਪੰਜਾਬ ਦੇ ਲੋਕਾਂ ਨੂੰ ਕੋਈ ਪ੍ਰੇਸ਼ਾਨੀ ਨਾ ਆਵੇ ਹਰ ਜਿਹੜੀ ਸਹੂਲਤਾਂ ਉਹ ਆਸਾਨੀ ਨਾਲ ਹੋ ਸਕੇ ਬਾਕੀ ਡਿਟੇਲ ਦੇ ਵਿੱਚ ਤੁਹਾਨੂੰ ਅੱਜ ਸਾਡੇ ਕੈਬਨੇਟਰ ਲੋ ਜਿਹੜਾ ਮਿਲ ਜੂਗਾ ਲੈਟਰ ਮਿਲ ਜੂਗਾ ਉਹ ਤੁਸੀਂ ਆਪਣੀ ਸਾਰੀ ਹੋ ਸਕਦਾ ਨਹੀਂ ਬਨੂੜ ਨੂੰ ਕੀ ਕੀਤਾ ਗਿਆ ਬਨੂੜ ਤੇੜੀ ਬਲੂ ਨੂੰ ਅਪਗ੍ਰੇਡ ਕੀਤਾ ਗਿਆ